ਆ ਜਾਓ ਸਾਹਮਣੇ ਆਵੇ ਉਹ ਆਵੇ ਪੈਦਲ ਸੁੱਖਾ ਤੇ ਬੈਂਦੇ ਨੋ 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 ਜੀ ਗੱਲ ਸੁਣੋ ਬਹੁਤ ਨਫਰਾ ਜੋ ਉਹ ਪੁਲਿਸ ਨੇ ਘੜਾ ਪਿਆ ਉਹ ਨਹੀਂ ਹੋਗਾ ਜੀ ਪਤਾ ਨਹੀਂ ਮਾਰਗ ਦੇ ਨਾਮ ਤੇ ਇਹ ਗੱਲ ਕਰੋ ਮੈਂ ਉਥੇ ਗੱਲ ਨਹੀਂ ਕਰਨਾ ਸੁਣ ਲੈ ਨਤਨ ਜੀ ਬਹੁਤ ਉੱਥੇ ਬੈਠੋ ਨਤਨ ਜੀ ਮੇਰੇ ਨਾਲ ਗੱਲ ਕਰ ਦੇਗਾ ਆਓ ਲੋ ਲੋ ਕੋਈ ਨਹੀਂ ਕੋਈ ਗੱਲ ਨਹੀਂ ਕੋਈ ਨਹੀਂ ਕੋਈ ਕਹੋ ਇਹਨੇ ਛੱਡ ਦੇ ਇਹਨੂੰ ਕੋਈ ਗੱਲ ਨਹੀਂ ਆ ਲੈ ਆਓ ਮਡੇ ਮਾਰੋ ਬੜਾ ਤੁਹਾਨੂੰ ਦੱਸ ਦੇਣਾ ਰੋਜ਼ ਤੁਹਾਡੇ ਤੇ ਆ ਕੇ ਜਾਂਦੇ ਆ ਇਹ ਕੰਮ ਨਹੀਂ ਕਰਨਾ ਨੋਆ ਪਾ ਲੈਣਾ ਮੈਂ ਤੁਹਾਨੂੰ ਕਹਿਣਾ ਵੀ ਜਿੱਥੋਂ ਲੈ ਕੇ ਆਇਆ ਗੱਲ ਇਹ ਮੇਰੇ ਵੱਲੋਂ ਇੱਥੇ ਛੱਡਣ ਦੇ ਆ ਮੈਂ ਇਹ ਮੈਂ ਇਹ ਮੌਜੀ ਗੱਲ ਨਾਲ ਮੇ ਕੋ ਮੈਂ ਤੁਹਾਡੇ ਕੋਲ ਅਪੀਲ ਕਰਨਾ ਵੀ ਕਿਰਪਾ ਕਰਕੇ ਮੇਰੇ ਸਾਥ ਦਿਓ ਜੇ ਇਹ ਫਿਰ ਕੰਮ ਬੰਦਾ ਵੱਡਾ ਹੋ ਜਾਣਾ ਜੀ ਮੇਰੀ ਪਿੰਕੀ ਸੁਣਦੇ ਮੈਂ ਤੁਸੀਂ ਆਸੀ ਮੈਂ ਤੁਹਾਡੀ ਬੇਨਤੀ ਉਹ ਤੁਹਾਨੂੰ ਮੈਂ ਦੱਸ ਦਿੰਦਾ ਰਾਲਾ ਪਾਉਂਦੇ ਵੀ ਨਾ ਹੈਲੋ ਇਹ ਵੀ ਬੇਜੀ ਨਹੀਂ ਹੈਗਾ ਇਹ ਤਾਂ ਫੇਸਬੁਕ ਵੱੱਗੇ ਸੱਚੀਕਤ ਮੇਰੇ ਗੱਲ ਸੁਣ ਲੈਣਗੇ ਮੇਰੇ ਨਾਲ ਨੀ ਨਹੀਂ ਉਮਰ ਵੱਢੀ ਹੈ ਨਾ ਅੰਦਰ ਵੱਢੀ ਨਹੀਂ ਹੱਥ ਜੂਲਣੇ ਪਾੜਾ ਗਲਤ ਕੰਮ ਕਰਦੇ ਹੱਥ ਜੋੜ ਲੈ ਬੀਬੀ ਇਹ ਮੱਗੀ ਨਹੀਂ ਆਉਂਦੀ ਸਾਹਿਬ ਮੀਡੀਆ ਨਾਲ ਤੇ ਜੈ ਸਾਰੇ ਗਲਾ ਲਾਈਵ ਹੋ ਕੇ ਕਪਤਾਨ ਸਾਹਿਬ ਦਾ ਲੋਕਾਂ ਦੇ ਬੱਚੇ ਮਰਨੇ ਤੂੰ ਥੋੜੇ ਥੋੜੇ ਫਾਇਦੇ ਲਈ ਲੈ ਦੇਖੋ ਆਹ ਫੜੀ ਤੇ ਗਲਤੀ ਹੋ ਗਈ ਨਾ ਜਨਤਾ ਕੋ ਮੰਗਿਓ ਸਾਨੂੰ ਕੋਈ ਗੱਲ ਨਹੀਂ ਬੱਚੇ ਸਾਰਿਆਂ ਦੇ ਤੁਰੇ ਫਿਰਦੇ ਆ ਸਾਡਾ ਮੈਂ ਕੱਢ ਜੂਰ ਦੇਣਾ ਮੈਂ ਆਪਣੇ ਯਾਰ ਨਾਲ ਮੰਡੇ ਨੂੰ ਪਲਾਸਟੀਆਂ ਮਿਲ ਜਾਂਦੀ ਮੈਂ ਆ ਵੀ ਉਹ ਮੈਨੂੰ ਸਵੇਰੇ ਕਹਿ ਗਿਆ ਸਵੇਰੇ ਨੇ ਕਿਹਾ ਚਲ ਬਾਹਰ ਹੋਣਾ ਤਾਂ ਬਾਹਰ ਹੋ ਜਾ ਮੈਂ ਤਾਂ ਬਾਹਰ ਨਾ ਨਾ ਤੁਹਾਨੂੰ ਦਿਕਾਂਦੀਆਂ ਬਰਾਣਾ ਦੇਖੀ ਨਾ ਮਾ ਬਕਰਦੇ ਆਂ ਇਹ ਵੀ ਜੋ ਉਹ ਤੋਂ ਬਸ ਆਖੋ ਜਿਵੇਂ ਗਾਹੋ ਨਾ ਪਰ ਜਦੋਂ ਆਪਾਂ ਨਿਕਲੇ ਨਿਕਲੇ ਫਾਇਦਾ ਲਈ ਆ ਲੋ ਜਾਨਵਰ ਮਰਨਦੇ ਨੇ ਲੋਕਾਂ ਦੇ ਬੱਚੇ ਮਰਨਦੇ ਨੇ ਤੇ ਤੁਸੀਂ ਥੋੜਾ ਜਿਹਾ ਨਹੀਂ ਸਕਦੇ ਭਾਜੀ ਕਿੰਨੇ ਆ ਗਏ ਮੈਨੂੰ 15 ਦਿਨ ਦਾ ਰਖਿਆ 15 ਦਿਨ ਬਹੁਤ ਤੁਸੀਂ ਰਾਜ ਦੇ ਧਿਆਨਾ ਡੋਰ ਵੇਚਣ ਦਏ ਹੋ 15 ਮਹੀਨੇ ਦਾ ਪੋਰਾ ਨਹੀਂ ਵੇਚੀ ਤੁਸੀਂ ਇਹ ਮੈਂ ਤੇਰਾ ਤੇਰਾ ਸਾਲ ਜਾਂ ਦੀ ਪਹਰ ਉਹ ਗਾਂ ਚੱਲ ਗਏ ਨੇ ਮੈਂ ਹੁਣ ਗਾਂ ਚੱਲ ਗਏ ਨੇ ਤੇ ਫਿਰ ਗਾਂ ਦੱਸੋ ਤੁਸੀਂ ਉਹਦੇ ਵੀਰ ਕੋ ਗਏ ਨੇ ਆ ਆ ਆ ਆ ਨਾ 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 ਆਪਲੇ ਮਾਰੇ ਮਾਰੇ ਆਪਾਂ ਨਹੀਂ ਹੁੰਦੇ ਪੂਰੀ ਮੱਝਾਂ ਮਿੰਟਾ ਚੋ ਗਿਆ 15 ਮਿੰਟਾ ਜਾਦੇ ਮਨੇ ਬੀਬੀ ਉੱਥੇ ਤੁਹਾਡੇ ਪੈਸੇ ਨੇ ਤਦੋਂ ਆਪਣਾ ਰਹਿ ਬਾਤ ਕਰੀਏ ਉਹ ਦੋ ਛੱਡੋ ਗੱਲ ਸਭ ਪਹਿਲੇ ਸਾਡੇ ਨਹੀਂ ਜਾਈਏ ਸਭ ਤੁਹਾਡੀ ਨਾਲ ਖੜੀ ਹੈ ਦੇਖੋ ਛੱਡਣਾ ਭਦਰ ਚੁੱਲ ਜਲ ਜਲ ਲੇਕਿਨ ਤਾਂ ਫੇਰ ਉਹ ਲੈ ਲੱਖ ਲੱਖ ਮਨਨ ਬਸ ਕੋਈ ਕੀਤੀ ਗਈ ਆ ਚਾਈਨਾ ਰੋਡ ਤੇ ਕਲਾਮ ਕੀ ਕਾਰਵਾਈ ਕੀਤੀ ਗਈ ਆ ਅੱਗੇ ਕੀ ਕਾਰਵਾਈ ਚੱਲੇਗੀ ਮਾਨਯੋਗ ਐਸਐਸਪੀ ਸਾਹਿਬ ਦੇ ਨਿਰਦੇਸ਼ਾਂ ਤਹਿਤ ਅੱਜ ਸਵੇਰ ਤੋਂ ਹੀ ਜਿਹੜੀ ਇਹ ਡਰਾਈਵ ਚਾਈਨਾ ਰੋਡ ਦੇ ਗੇਸ ਚਲਾਈ ਜਾ ਰਹੀ ਆ ਇਹਦੇ ਵਿੱਚ ਸਵੇਰੇ ਵੀ ਕਾਫੀ ਰੇਡ ਕੀਤੇ ਗਏ ਸਾਰੇ ਸ਼ਹਿਰ ਦੇ ਵਿੱਚ ਹੁਣ ਫੇਰ ਦੁਬਾਰਾ ਸੇਖੜੀਆਂ ਮੁਹੱਲੇ ਰੇਡ ਕੀਤਾ ਗਿਆ ਜਿੱਥੋਂ ਤਿੰਨ ਗੱਟੂ ਫਰੰਤ ਹੋਇਆ ਰਮੇਸ਼ ਗੁੱਟੀਆਂ ਵਾਲੇ ਕੋਈ ਕੀ ਕਾਰਵਾਈ ਕੀਤੀ ਜੋ ਬੰਦੀ ਕਾਰਵਾਈ ਅਮਰਚ ਹੋਣੇ ਲੈਂਦੀ ਜਾਵੇ। ਇਹਨਾਂ ਬੋਲ ਸੇਲਰ ਵੀ ਸ਼ਾਇਦ ਕਾਬੂ ਆਉਣਗੇ। ਇਹਦੇ ਵਿੱਚ ਅਜੇ ਤੱਕ ਕੋਈ ਗੱਲ ਨਹੀਂ ਸਾਹਮਣੇ ਆਈ ਇਹਨਾਂ ਨੇ ਕਿੱਥੋਂ ਖਰੀਦ ਕੀਤਾ ਆ ਕਿੱਥੋਂ ਲੈ ਕੇ ਆਏ ਨੇ ਉਹਦੇ ਬਾਰੇ ਫਿਰ ਜੋ ਵੀ ਗੱਲ ਸਾਹਮਣੇ ਆਉਂਦੀ ਆ ਆਪਜੀ ਨੂੰ ਦੱਸ ਦਿੱਤਾ ਜਾਏਗਾ।